ਕਰਦੇ ਹਾਂ ਸ਼ੁਰੂ ਆਪਾਂ। ਤੇ ਇਹ ਇਹ ਤੁਹਾਨੂੰ ਮਿਲ ਜੂਗਾ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਮਸਲੀਨ ਦਾ ਸੂਟ ਜੇ, ਲਾਈਨਿੰਗ ਲੱਗ ਕੇ ਪਾਰਟੀ ਵੇਅਰ ਲੁੱਕ ਦਿੰਦਾ ਜੇ ਸੂਟ ਬਹੁਤ ਟੌਪ ਦੀ। ਇਹਦੇ ਵਿੱਚ ਸਾਰਾ ਥ੍ਰੈਡ ਵਰਕ ਜੇ ਤੇ ਥੱਲੇ ਘੇਰੇ ਦੇ ਉੱਤੇ ਇੰਨਾ ਸੋਹਣਾ ਡਿਜ਼ਾਈਨ ਹੈ ਨਾ, ਬਹੁਤ ਹੀ ਪਿਆਰਾ ਕੱਟ ਵਰਕ ਦੇ ਨਾਲ ਜੇ। ਇਹ ਮਾਰਕੀਟ ਪ੍ਰਾਈਸ ਜਿਹੜਾ ਇਹਨਾਂ ਸੂਟਾਂ ਦਾ ਜੇ ਹਜ਼ਾਰ ਪਲੱਸ ਦੀ ਰੇਂਜ ਆ, ਕੋਈ ਹਜ਼ਾਰ ਦਾ ਵਿਕਦਾ ਜੇ, ਕਦੇ ਬਾਰਾਂ ਸੌ ਦਾ ਵੀ ਵਿਕਣ ਡਿਆ ਜੇ, ਤੇ ਆਪਣੇ ਕੋਲ ਇਹਦਾ ਰੇਟ ਹੈਗਾ ਜੇ ਸਿਰਫ ਸੱਤ ਸੌ ਤੇ ਪੰਜਾਹ ਰੁਪਏ। ਪੂਰੇ ਆਲ ਓਵਰ ਇੰਡੀਆ 'ਚ ਮੈਂ ਤੁਹਾਨੂੰ ਦੱਸਣ ਡਿਆ ਜੀ, ਸ਼ਿਪਿੰਗ ਫ੍ਰੀ ਜੇ। ਕਿਤੇ ਵੀ ਤੁਸੀਂ ਘਰ ਬਹਿ ਕੇ ਸਾਨੂੰ ਸੂਟ ਆਰਡਰ ਕਰ ਸਕਦੇ ਜੇ। ਬਾਕੀ ਜੇ ਤੁਸੀਂ ਸ਼ਾਪ ਤੇ ਆਣ ਕੇ ਲੈਣੇ ਹੋਣ ਤਾਂ ਰਾਜੇਸਾਂਸੀ ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ ਸਾਡੀ ਸ਼ਾਪ ਜੇ, Anhadh Arts Boutique ਨਾਮ ਤੋਂ। ਆਹ ਲਓ ਜੀ, ਡਿਜ਼ਾਈਨ ਚੈੱਕ ਕਰੋ ਦੁਪੱਟੇ ਦਾ ਕਿੰਨਾ ਸ਼ਾਨਦਾਰ ਹੈ। ਸਾਰਾ ਦੁਪੱਟੇ ਤੇ ਵੀ ਸੇਮ ਉਦਾਂ ਹੀ ਕੱਟ ਵਰਕ ਹੋਇਆ ਜੇ, ਐਮਬ੍ਰੋਇਡਰੀ ਸਾਰੇ ਦੁਪੱਟੇ ਦੇ ਵਿੱਚ ਹੋਈ ਆ। ਮਸਲੀਨ ਦਾ ਦੁਪੱਟਾ ਜੇ, ਪਿਸਤਾ ਸ਼ੇਡ ਜੇ, ਤੇ ਰੇਟ ਦਵਾਂਗੇ ਤੁਹਾਨੂੰ ਆਪਾਂ ਸਿਰਫ ਛੇ ਸੌ ਤੇ ਪੰਜਾਹ ਰੁਪਏ, ਉਹ ਸੌਰੀ ਸੱਤ ਸੌ ਤੇ ਪੰਜਾਹ ਰੁਪਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਹੁਣ ਤੁਹਾਨੂੰ ਮੈਂ ਚੈੱਕ ਕਰਾਈ ਜਾਂਦਾ, ਸੂਟ ਬਹੁਤ ਸ਼ਾਨਦਾਰ ਜੇ ਆਪਣੇ ਕੋਲ। ਇਹਦੇ ਵਿੱਚ ਤੁਹਾਨੂੰ ਕਲਰ ਮਿਲਦੇ ਜਾਣਗੇ ਜੀ। ਲਓ ਜੀ, ਆ ਗਈ ਅੱਗੇ ਬਾਬਾ ਸ਼ੇਡ। ਇਹਦੇ ਵਿੱਚ ਵੀ ਤੁਹਾਨੂੰ ਸੇਮ ਮਿਲ ਜੂਗਾ ਦੁਪੱਟਾ ਵੀ, ਸੇਮ ਸੂਟ, ਤੇ ਕਲਰ ਆਪਸ਼ਨਾਂ ਜਿਹੜੀਆਂ ਇਹਦੇ ਵਿੱਚ ਆ ਗਈਆਂ ਜੀ, ਹੁਣ ਚੈੱਕ ਕਰਿਓ। ਇਹ ਆ ਗਿਆ ਜੇ ਸੱਤ ਸੌ ਤੇ ਪੰਜਾਹ ਰੁਪਈਆਂ ਦੇ ਨਾਲ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਉਹ ਵੀ ਸਾਰਾ ਬਣਿਆ ਹੋਊਗਾ ਇਦਾਂ ਹੀ। ਸਾਰੇ ਦੁਪੱਟੇ ਦੇ ਉੱਤੇ ਸੇਮ ਕੱਟ ਵਰਕ ਤੇ ਸੇਮ ਇਦਾਂ ਹੀ ਸਾਰਾ ਜਿਹੜਾ ਜੇ ਇਹਦੇ ਐਮਬ੍ਰੋਇਡਰੀ ਹੋਈ ਆ ਪੂਰੀ ਫਰੰਟ ਦੇ ਵਿੱਚ। ਇਹਦੇ ਵਿੱਚ ਕਲਰ ਆਪਸ਼ਨਾਂ ਜਿਹੜੀਆਂ ਆਪਣੇ ਕੋਲ ਹੈਗੀਆਂ, ਤੁਹਾਨੂੰ ਮੈਂ ਜਿੱਦਾਂ ਦੱਸਣ ਡਿਆ ਕਲਰ ਮਿਲ ਜਾਣਗੇ। ਕਲਰ ਹੈ ਹੀ ਲਾਈਟ ਚਾਰਟ ਨੇ ਸਾਰੇ ਜੀ। ਇਹ ਇਹ ਆ ਗਿਆ ਜੇ ਲਾਈਟ ਲੈਮਨ ਸ਼ੇਡ, ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਡਿਜ਼ਾਈਨ ਸੇਮ ਆਉਣਗੇ, ਕਲਰ ਜਿਹੜੇ ਜੇ ਉਹ ਇਹਦੇ ਵਿੱਚ ਚੇਂਜ ਹੋਈ ਜਾਣਗੇ। ਆਲ ਓਵਰ ਇੰਡੀਆ 'ਚ ਆਪਾਂ ਤੁਹਾਨੂੰ ਦਵਾਂਗੇ ਫ੍ਰੀ ਸ਼ਿਪਿੰਗ ਦੇ ਨਾਲ। ਦੁਪੱਟੇ ਬਹੁਤ ਹੀ ਪਿਆਰੇ ਜੇ, ਬਹੁਤ ਸ਼ਾਨਦਾਰ ਦੁਪੱਟੇ ਜੇ। ਆ ਲਓ ਜੀ, ਕਰਿਓ ਚੈੱਕ।
ਇਹ ਹਜ਼ਾਰ ਬਾਰਾਂ ਸੌ ਵਾਲੇ ਸੂਟ ਹੀ ਆ ਜਿਹੜੇ ਤੁਹਾਨੂੰ ਲਗਾਏ ਆਪਾਂ।
ਸੱਤ ਸੌ ਪੰਜਾਹ ਚ ਦੇਣ ਡਏ ਆ ਜੀ ਆਪਾਂ ਤੁਹਾਨੂੰ। ਇਹਨਾਂ ਦੀ ਰੇਂਜ ਜਿਹੜੀ ਆ, ਮਾਰਕੀਟ ਪ੍ਰਾਈਸ ਜਿਹੜਾ ਜੇ ਉਹ ਹਜ਼ਾਰ, ਗਿਆਰਾਂ ਸੌ, ਬਾਰਾਂ ਸੌ ਤੱਕ ਵੀ ਸੇਲ ਹੋਣ ਡਿਆ, ਪਰ ਆਪਣੇ ਕੋਲ ਇਹਨਾਂ ਦਾ ਰੇਟ ਹੈਗਾ ਜੇ ਸੱਤ ਸੌ ਤੇ ਪੰਜਾਹ ਰੁਪਏ ਸਿਰਫ। ਤੁਸੀਂ ਆਨਲਾਈਨ ਮੰਗਾ ਲਓ, ਆਫਲਾਈਨ ਲੈਣੇ ਆ ਦੁਕਾਨ ਤੇ ਆ ਜਿਓ। Anhadh Arts Boutique ਨਾਮ ਦੀ ਸ਼ਾਪ ਜੇ ਸਾਡੀ, ਰਾਜਸਥਾਨੀ ਪੁਰਾਣੇ ਅੱਡੇ ਬਾਜ਼ਾਰ ਦੇ ਅੰਦਰ ਜੇ। ਸਵੇਰੇ ਤੁਸੀਂ ਸਾਢੇ ਨੌ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਜੇ ਸ਼ਾਪ ਦੇ ਉੱਤੇ। ਆ ਲਓ ਜੀ, ਇਹ ਵੀ ਕਰਿਓ ਚੈੱਕ, ਕਲਰ ਬਹੁਤ ਪਿਆਰਾ ਜੇ, ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਸੇਮ ਆਊਗਾ ਮਸਲੀਨ ਦਾ, plus cut work plus embroidery ਸਾਰਾ ਕੁਝ। ਆ ਲਓ, ਅੱਗੇ ਆ ਗਿਆ ਜੀ ਆਪਣੇ ਕੋਲ ਲਾਈਟ ਲਵੈਂਡਰ ਸ਼ੇਡ ਇਹਦੇ ਵਿੱਚ। ਇਹ ਚ ਆਪਾਂ ਤੁਹਾਨੂੰ ਦੇ ਦਿੱਤੇ ਆ ਪੰਜ ਕਲਰ ਤੇ ਡਿਜ਼ਾਈਨ ਦੇ ਦਿੱਤਾ ਆਪਾਂ ਤੁਹਾਨੂੰ ਇਹਦੇ ਵਿੱਚ ਇੱਕ ਹੀ, ਕਲਰ ਆ ਗਏ ਪੰਜ। ਚੈੱਕ ਕਰ ਲਓ ਹੁਣ ਜੀ ਤੁਸੀਂ। ਇਸ ਤੋਂ ਬਾਅਦ ਤੁਹਾਨੂੰ ਮੈਂ ਹੋਰ ਦਿਖਾਉਣਾ ਡਿਜ਼ਾਈਨ, ਆਪਣੇ ਕੋਲ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਪਿਆਰੇ ਆ। ਵੀਡੀਓ ਦੇ ਐਂਡ ਤੱਕ ਜੁੜੇ ਰਹੋ ਬਸ ਤੁਸੀਂ ਸਾਡੇ ਨਾਲ। ਆ ਲਓ ਜੀ, ਦੁਪੱਟਾ ਆ ਗਿਆ ਇਹਦਾ ਇਹਦੇ ਨਾਲ। ਤੇ ਹੁਣ ਆ ਗਿਆ ਜੀ ਆਪਣੇ, ਆ ਲਓ ਜੀ, ਆ ਗਈ ਲੈਮਨ ਸ਼ੇਡ ਤੇ ਲੈਮਨ ਦੇ ਉੱਤੇ ਆ ਗਿਆ ਜੇ ਮਜੈਂਟਾ, ਪਲੱਸ ਨਾਲ ਆ ਗਿਆ ਜੇ ਬਲੈਕ। ਤੇ ਸੂਟ ਬਹੁਤ ਹੀ ਸ਼ਾਨਦਾਰ ਜੀ। ਆ ਲਓ ਜੀ, ਇਹ ਵੀ ਕਰਿਓ ਚੈੱਕ। ਬਹੁਤ ਜ਼ਿਆਦਾ ਸੋਹਣੇ ਵਰਕ ਨੇ, ਸਫਾਈਆਂ ਬਹੁਤ ਟੌਪ ਦੀਆਂ ਵਰਕ ਦੀਆਂ। ਤੇ ਰੇਟ ਤੇ ਰੇਂਜ ਇਹਨਾਂ ਦੀ ਜਿਹੜੀ ਜੇ ਉਹ ਸਿਰਫ ਸੱਤ ਸੌ ਤੇ ਪੰਜਾਹ ਰੁਪਏ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਇਹਦੇ ਨਾਲ ਵੀ ਦੁਪੱਟਾ ਚੈੱਕ ਕਰਿਓ ਮਸਲੀਨ ਦਾ ਜੇ, ਬਹੁਤ ਸ਼ਾਨਦਾਰ ਦੁਪੱਟਾ ਜੇ, ਨਾਲ ਕੱਟ ਵਰਕ ਤੇ ਪਲੱਸ ਐਮਬ੍ਰੋਇਡਰੀ ਜੇ ਡਬਲ ਸਾਈਡ ਪੱਲਿਆਂ ਤੇ। ਲਓ ਅੱਗੇ ਆ ਗਿਆ ਜੇ ਲਾਈਟ ਪਿਸਤਾ ਸ਼ੇਡ, ਕਿਉਂਕਿ ਇਹ ਚਾਰਟ ਜਿਹੜਾ ਜੇ ਇਹ ਸਾਰਾ ਹੀ ਹੈਗਾ ਲਾਈਟ ਚਾਰਟ ਅੱਜ ਦਾ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲੋਂ, ਤੁਸੀਂ ਚਾਹੇ ਓਲਡ ਏਜ ਵਾਸਤੇ ਵੀ ਲੈ ਸਕਦੇ ਜੇ, ਜੇ ਤੁਸੀਂ ਆਪ ਚਾਹਵਾਨ ਜੇ ਲਾਈਟ ਕਲਰਾਂ ਦੇ ਤਾਂ ਤੁਸੀਂ ਉਹ ਵੀ ਪਾ ਸਕਦੇ ਜੇ। ਆ ਲਓ, ਆ ਵੀ ਕਰਿਓ ਡਿਜ਼ਾਈਨ ਚੈੱਕ ਨੈਕ ਦਾ, ਤੇ ਇਧਰੋਂ ਸਾਰਾ ਫਰੰਟ ਦਾ ਡਿਜ਼ਾਈਨ ਬੜਾ ਹੈਵੀ ਬਣਿਆ ਜੇ, ਘੇਰੇ ਦਾ ਡਿਜ਼ਾਈਨ ਬਹੁਤ ਸ਼ਾਨਦਾਰ ਜੇ ਤੇ ਪਫ ਵਰਕ ਦੇ ਸੂਟ ਜੇ ਸਾਰੇ ਹੀ। ਇਧਰੋਂ ਬਾਹਾਂ ਦੇ ਉੱਤੇ ਇਹਦੇ ਬਹੁਤ ਸ਼ਾਨਦਾਰ ਜਿਹੜਾ ਜੇ ਵਰਕ ਆ। ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਤੁਹਾਨੂੰ ਮਿਲ ਜੂਗਾ ਮਸਲੀਨ ਦਾ ਦੁਪੱਟਾ ਆਊਗਾ ਜੇ ਪਲੇਨ ਇਹਦੇ ਨਾਲ। ਆਲ ਓਵਰ ਸੂਟ ਜੇ, ਪਲੇਨ ਦੁਪੱਟੇ ਜੇ, ਤੇ ਵਿੱਚ ਜਿਹੜੇ ਦੁਪੱਟੇ ਜ਼ਿਆਦਾ ਕਢਾਈਆਂ ਵਾਲੇ ਸੀਗੇ ਇਹਦੇ ਨਾਲ ਹੀ ਪਲੇਨ ਆਇਆ ਕੱਲਾ, ਕਿਉਂਕਿ ਇਹਦੇ ਵਿੱਚ ਬਾਹਾਂ ਦੇ ਉੱਤੇ ਵਰਕ ਆ ਗਿਆ ਹੈਵੀ। ਰੇਟ ਇਹਦਾ ਵੀ ਸੇਮ ਹੀ ਜੇ ਸੱਤ ਸੌ ਤੇ ਪੰਜਾਹ ਰੁਪਏ। ਇਹ ਵੀ ਬਹੁਤ ਹੀ ਪਿਆਰੇ ਸੂਟ ਜੇ, ਬਹੁਤ ਜ਼ਿਆਦਾ ਸੋਹਣੇ। ਤੇ ਆਹ ਲਓ ਜੀ, ਇਹ ਹੈਗਾ ਜੇ ਮੈਚਿੰਗ ਬਾਟਮ ਵੀ ਸੇਮ ਹੀ ਕੱਪੜੇ ਦੀ ਆਊਗੀ। ਤੇ ਇਹ ਹੈਗਾ ਜੇ ਮਸਲੀਨ ਦੇ ਵਿੱਚ, ਮਸਲੀਨ ਦੀ ਸ਼ਰਟ ਆ ਤੇ ਮਸਲੀਨ ਦੀ ਹੀ ਬਾਟਮ ਜੇ, ਨੈਕ ਦੇ ਉੱਤੇ ਡਿਜ਼ਾਈਨ ਜੇ ਬੜਾ ਸੋਹਣਾ ਹੈਵੀ ਜਿਹਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਹੈਗਾ ਜੇ ਔਰਗੈਂਜਾ ਦਾ, ਬਾਟਮ ਹੈਗੀ ਜੇ ਪਲੇਨ। ਤੇ ਇਹਦੀ ਜਿਹੜੀ ਰੇਟ ਤੇ ਰੇਂਜ ਜੇ ਉਹ ਵੀ ਸੇਮ ਹੀ ਜੇ ਸੱਤ ਸੌ ਤੇ ਪੰਜਾਹ ਰੁਪਏ। ਦੁਪੱਟਾ ਸਾਰਾ ਤੁਸੀਂ ਵੇਖ ਸਕਦੇ ਜੇ, ਔਰਗੈਂਜਾ ਦਾ ਹੈਵੀ ਦੁਪੱਟਾ ਬਣਿਆ ਜੇ। ਆ ਲਓ, ਆ ਲਓ ਜੀ, ਕਰਿਓ ਚੈੱਕ ਇਹਦਾ ਵੀ। ਦੁਪੱਟਾ ਬਹੁਤ ਸ਼ਾਨਦਾਰ ਜੇ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਜੇ ਦੁਪੱਟੇ 'ਚ ਸਾਰੇ 'ਚ। ਔਰਗੈਂਜਾ ਦਾ ਦੁਪੱਟਾ ਜੇ, ਪਲੇਨ ਮਸਲੀਨ ਦੀ ਬਾਟਮ ਜੇ ਤੇ ਮਸਲੀਨ ਦੇ ਹੀ ਸੂਟ ਜੇ। ਮੈਚਿੰਗ ਬਹੁਤ ਸੋਹਣੀ ਜੇ, ਸਵਾ ਸਵਾ ਦੋ ਮੀਟਰ ਦੀ ਕੱਟ ਜੇ ਇਹਨਾਂ ਦੀ। ਰੇਟ ਜਿਹੜਾ ਜੇ ਉਹ ਹੈਗਾ ਜੇ ਸਿਰਫ ਇਹਨਾਂ ਦਾ ਵੀ ਸੱਤ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ, ਵਰਲਡ ਵਾਈਡ ਜਿਹੜੀ ਆ ਉਹ ਵੀ ਅਵੇਲੇਬਲ ਆ। ਤੇ ਆਹ ਆ ਗਿਆ ਜੇ ਇਹਦੇ ਵਿੱਚ ਕਲਰ ਲਾਈਟ ਗਾਜਰੀ ਸ਼ੇਡ, ਇਹ ਵੀ ਤੁਸੀਂ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਆਪਣੇ ਕੋਲ। ਆ ਲਓ, ਨੈਕ ਦੇ ਉੱਤੇ ਵਰਕ ਬਹੁਤ ਜ਼ਿਆਦਾ ਸੋਹਣੇ ਨੇ, ਡਿਜ਼ਾਈਨ ਬਹੁਤ ਪਿਆਰੇ ਨੇ ਇਹਨਾਂ ਦੇ। ਤੇ ਇਹ ਮਸਲੀਨ ਦਾ ਫੈਬਰਿਕ ਜੇ, ਘੇਰੇ ਦੇ ਉੱਤੇ ਵੀ ਇਹਨਾਂ ਦੇ ਵਰਕ ਆ। ਬਾਟਮ ਜਿਹੜੀਆਂ ਜੇ ਇਹਨਾਂ ਦੇ ਨਾਲ ਆਉਣਗੀਆਂ ਪਲੇਨ, ਇਹਦੇ ਨਾਲ ਆਈ ਜੇ ਕਾਟਨ ਦੀ ਬਾਟਮ ਤੇ ਦੁਪੱਟਾ ਆਇਆ ਜੇ ਇਹਦੇ ਨਾਲ ਸ਼ਿਫੋਨ ਦਾ। ਆ ਲਓ ਜੀ, ਤੇ ਸਵਾ ਸਵਾ ਦੋ ਮੀਟਰ ਦੀ ਕੱਟ ਜੇ ਇਹਨਾਂ ਦੀ। ਚੈੱਕ ਕਰਿਓ, ਵਰਕ ਬਹੁਤ ਜ਼ਿਆਦਾ ਸ਼ਾਨਦਾਰ ਜੇ ਇਹਦਾ ਵੀ। ਤੇ ਆ ਲਓ ਜੀ, ਅੱਗੇ ਆ ਗਿਆ ਜੇ ਮੂੰਗੀਆ ਸ਼ੇਡ। ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ ਤੇ ਵਰਕ ਬਹੁਤ ਪਿਆਰੇ ਨੇ। ਤੇ ਦੁਪੱਟਾ ਇਹਦੇ ਨਾਲ ਵੀ ਸੇਮ ਆ ਜਾਊਗਾ ਸ਼ਿਫੋਨ ਦਾ ਤੇ ਇਹਦੇ ਨਾਲ ਵੀ ਪਲੇਨ ਬਾਟਮ ਆਊਗੀ। ਰੇਟ ਆਊਗਾ ਸੱਤ ਸੌ ਤੇ ਪੰਜਾਹ ਰੁਪਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ, ਅੱਗੇ ਆ ਗਈ ਮਸਟਰਡ ਸ਼ੇਡ, ਕਰਿਓ ਚੈੱਕ ਆ ਵੀ। ਲਓ ਜੀ, ਸਕਰੀਨਸ਼ਾਟ ਲੈ ਲਓ, ਜਲਦੀ ਜਲਦੀ ਬੁੱਕ ਕਰ ਲਿਓ। ਇਹਦੇ ਨਾਲ ਵੀ ਆ ਗਿਆ ਜੇ ਦੁਪੱਟਾ ਸੇਮ ਉਹੀ ਸ਼ਿਫੋਨ ਦਾ ਤੇ ਨਾਲ ਆ ਗਈ ਜੇ ਬਾਟਮ ਕਾਟਨ ਦੀ। ਰੇਟ ਇਹਦਾ ਸੇਮ ਸੱਤ ਸੌ ਪੰਜਾਹ ਰੁਪਏ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆ ਵੀ ਕਰਿਓ ਚੈੱਕ, ਇਹ ਵੀ ਸੂਟ ਜਿਹੜਾ ਜੇ ਇਹ ਹੁਣੇ ਤੁਹਾਨੂੰ ਮੈਂ ਥੱਲੇ ਖੋਲ ਕੇ ਦਿਖਾਇਆ ਸੀ, ਸੇਮ ਉਹੀ ਨੈਕ ਦੇ ਉੱਤੇ ਡਿਜ਼ਾਈਨ ਜੇ ਇਹਦੇ ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਔਰਗੈਂਜਾ ਦਾ ਜੇ। ਵੀ ਨੈਕ ਦੇ ਨਾਲ, ਉਹ ਵੀ ਨੈਕ ਕਹਿੰਦਾ, ਨੈਕ ਦੇ ਉੱਤੇ ਡਿਜ਼ਾਈਨ ਜੇ ਬਹੁਤ ਜ਼ਿਆਦਾ ਸੋਹਣਾ, ਕਢਾਈ ਬਹੁਤ ਪਿਆਰੀ ਜੇ, ਸੇਮ ਘੇਰੇ ਦੇ ਉੱਤੇ ਵਰਕ ਆ, ਬਾਟਮ ਪਲੇਨ ਆ ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਆ ਜਾਊਗਾ ਔਰਗੈਂਜਾ ਦਾ, ਪੂਰਾ ਫੁੱਲੀ ਐਮਬ੍ਰੋਇਡਰੀ ਹੋਈ ਦੁਪੱਟੇ 'ਚ ਤੇ ਬਹੁਤ ਹੀ ਪਿਆਰਾ ਜਿਹੜਾ ਜੇ ਵਰਕ ਇਹਦੇ ਉੱਤੇ। ਆ ਲਓ ਜੀ, ਚੈੱਕ ਕਰੀ ਜਾਓ, ਡਿਜ਼ਾਈਨ ਬਹੁਤ ਸੋਹਣੇ ਜੇ, ਸੂਟ ਬਹੁਤ ਪਿਆਰੇ ਜੇ, ਰੇਟ ਤੇ ਰੇਂਜ ਜਿਹੜਾ ਜੇ ਉਹ ਫ੍ਰੀ ਵਾਲੇ ਜੇ। ਆ ਲਓ ਜੀ, ਇਹਦੇ ਵਿੱਚ ਆ ਗਿਆ ਜੇ ਦੂਜਾ ਡਿਜ਼ਾਈਨ ਤੇ ਕਲਰ ਆ ਗਿਆ ਜੇ ਬਹੁਤ ਸ਼ਾਨਦਾਰ ਪਿਸਤਾ ਤੇ ਦੁਪੱਟਾ ਆ ਗਿਆ ਜੇ ਸੇਮ ਔਰਗੈਂਜਾ ਦਾ ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸੱਤ ਸੌ ਪੰਜਾਹ ਰੁਪਈਆਂ ਦੀ ਰੇਂਜ ਦੇ ਨਾਲ। ਆ ਵੀ ਦੇ ਦਿਓ। ਇਹਦੇ ਵਿੱਚ ਕਲਰ ਆ ਗਿਆ ਜੇ ਬਾਵਾ ਸ਼ੇਡ, ਪੀਚ ਸ਼ੇਡ। ਆ ਲਓ ਜੀ, ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਔਰਗੈਂਜਾ ਦਾ ਜੇ। ਇਹੀ ਬਸ। ਤੇ ਲਓ ਜੀ, ਇਹ ਤੁਹਾਨੂੰ ਆਪਾਂ ਸੂਟ ਅੱਜ ਦੀ ਵੀਡੀਓ ਦੇ ਵਿੱਚ ਦਿਖਾਤੇ ਸਾਰੇ ਮਸਲੀਨ ਦੇ, ਜਿਨ੍ਹਾਂ ਦੀ ਰੇਂਜ ਜਿਹੜੀ ਆ ਸੱਤ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹਨਾਂ ਸੂਟਾਂ 'ਚੋਂ ਤੁਸੀਂ ਕੋਈ ਵੀ ਸੂਟ ਬੁੱਕ ਕਰ ਸਕਦੇ ਜੇ ਸਾਡੇ ਕੋਲੋਂ। ਸਕਰੀਨਸ਼ਾਟ ਲਓ ਤੇ ਸਾਡੇ WhatsApp number ਤੇ ਭੇਜੋ। ਪੇਮੈਂਟ ਆਨਲਾਈਨ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਲੈਂਦੇ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।